ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ।
ਸੌਣ ਮਹੀਨੇ ਮੀਂਹ ਪਿਆ ਪੈਂਦਾ, ਸੌਣ ਮਹੀਨੇ ਮੀਂਹ ਪਿਆ ਪੈਂਦਾ, ਗੋਡੇ ਗੋਡੇ ਚਾਅ, ਨੀ ਮੈਂ ਰਿੰਨ੍ਹੀਆਂ ਸੇਵੀਆਂ,
ਕਮਲੀ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨ੍ਹੀਆਂ ਸੇਵੀਆਂ, ਕਮਲੀ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨ੍ਹੀਆਂ ਸੇਵੀਆਂ, ਕਮਲੀ ਨੂੰ ਚੜ੍ਹ ਗਿਆ ਚਾਅ, ਨੀ ਮੈਂ ਰਿੰਨ੍ਹੀਆਂ ਸੇਵੀਆਂ।
ਭਾਵੇਂ ਦੇਈਂ ਨਾ ਵੇ
ਸੇਰ ਪੰਜੀਰੀ,
ਧੀਆਂ ਨੂੰ ਲਿਆਈਂ ਵੀਰ ਨਾ।
ਭਾਵੇਂ ਦੇਈਂ ਨਾ ਵੇ ਸੇਰ ਪੰਜੀਰੀ, ਧੀਆਂ ਨੂੰ ਲਿਆਈਂ ਵੀਰ ਨਾ।
ਭਾਵੇਂ ਦੇਈਂ ਬਾਬਲਾ, ਉਹ ਤੇਰੀ ਲੱਗਦੀਆਂ
ਧੀਆਂ ਵੇ ਬਾਬਲਾ, ਉਹ ਤੇਰੇ ਲੱਗਦੀਆਂ ਧੀਆਂ ਵੇ ਬਾਬਲਾ।
ਦੋ ਦੋ ਕਰ ਜੋੜ ਧੀਆਂ ਕਰਮਾਂ ਵਾਲੀਆਂ, ਧੀਆਂ ਤਾਂ ਕਰਦੀਆਂ ਰੂਹਾਂ ਵੇ
ਬਾਬਲਾ, ਧੀਆਂ ਤਾਂ ਕਰਦੀਆਂ ਰੂਹਾਂ ਵੇ ਬਾਬਲਾ।
ਕੁੜਤੀ ਦਿੱਤੀ ਵੀਰ ਮੇਰੇ ਨੇ, ਕੁੜਤੀ ਦਿੱਤੀ ਭਾਬੋ ਨੇ ਫੁਲਕਾਰੀ, ਜੁਗ ਜੁਗ ਜੀ ਭਾਬੋ
ਲੱਗੇ ਵੀਰ ਤੋਂ ਪਿਆਰੀ, ਜੁਗ ਜੁਗ ਜੀ ਭਾਬੋ ਲੱਗੇ ਵੀਰ ਤੋਂ ਪਿਆਰੀ, ਜੁਗ ਜੁਗ ਜੀ ਭਾਬੋ ਲੱਗੇ ਵੀਰ। ਕੁੜੀਓ, ਹੱਥ ਛੱਤ ਦੀ ਸੂਏ ਦੀ ਜਾਵੇ ਪਟੜੀ, ਓ ਵੀਰ ਮੇਰਾ ਕੁੜੀਓ।
ਨੀ ਗੋਲ ਗੋਲ ਅੱਖੀਆਂ ਵਿੱਚ ਗਜਰੇ ਦੀ ਧਾਰੀ ਵੇ ਕਬੂਤਰਾ ਸੁਣ
ਆਈ ਐ
ਗਿੱਧੇ ਦੀ ਵਾਰੀ ਵੇ ਕਬੂਤਰਾ, ਆਈ ਐ ਗਿੱਧੇ ਦੀ ਵਾਰੀ ਵੇ ਕਬੂਤਰਾ, ਆਈ ਐ ਗਿੱਧੇ ਦੀ ਵਾਰੀ ਵੇ ਕਬੂਤਰਾ।
ਲਣੇ ਗਿੱਧਾ ਪਊ ਬਥੇਰਾ ਨੀ, ਅੱਖਾਂ ਚਾ ਕੇ ਵੇਖੂ ਤਾਂ, ਅੱਖਾਂ ਚਾ ਕੇ ਵੇਖੂ ਤਾਂ ਨੂੰ ਭਰਿਆ ਪਿਆ, ਜੇ ਤੈਨੂੰ ਧੁੱਪ ਲੱਗਦੀ,
ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ, ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ।
ਸੀ ਖੱਟਣ ਗਿਆ ਸੀ, ਵਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਆਰੀ। ਬਈ ਮੇਲੇ ਵਾਲੇ ਪਿੰਡ ਦੀ ਕੁੜੀ, ਨਾ ਮੈਂ ਨੱਚਦੀ ਥੱਕਾਂ ਨਾ ਹਾਰੀ। ਬਈ ਮੇਲੇ ਵਾਲੇ ਪਿੰਡ ਦੀ ਕੁੜੀ, ਨਾ ਮੈਂ ਨੱਚਦੀ ਥੱਕਾਂ ਨਾ ਹਾਰੀ। ਬਈ ਮੇਲੇ ਵਾਲੇ ਪਿੰਡ ਦੀ ਕੁੜੀ, ਨਾ ਮੈਂ ਨੱਚਦੀ ਥੱਕਾਂ ਨਾ ਹਾਰੀ। ਬਈ ਮੇਲੇ ਵਾਲੇ ਪਿੰਡ ਦੀ ਕੁੜੀ।
ਖੇਡਣਾ ਰਹਿ ਜਾਊਗਾ,
ਕੋਈ ਬੂਝੜ ਜਿਹਾ ਜੱਟ ਲੈ ਜਾਊਗਾ, ਕੋਈ ਬੂਝੜ ਜਿਹਾ ਜੱਟ ਲੈ ਜਾਊਗਾ।
ਘਰੇ ਜਾ ਕੇ ਨਾ
ਚੁੱਲ੍ਹੇ 'ਚ ਲੱਤ ਮਾਰੀਂ, ਨੱਚਣਾ ਤਾਂ ਹੁਣ ਨੱਚ ਲੈ। ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ, ਨੱਚਣਾ ਤਾਂ ਹੁਣ ਨੱਚ ਲੈ।
ਮੇਰਾ ਢੋਲ ਪਟਵਾਰੀ, ਨੱਚਿਆਂ ਪਿੰਡਾਂ ਦਾ ਮੇਰਾ ਢੋਲ ਪਟਵਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ, ਨਿੱਤ ਆਉਣਾ ਜਾਣਾ ਉਹਦਾ ਕੰਮ ਸਰਕਾਰੀ। ਮੇਰਾ ਤਾਂ ਮੰਦੜਾ ਦਾ ਹਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ ਰੁਮਾਲ ਮਾਏ ਮੇਰੀਏ, ਦੱਸ ਕਿਹਦਾ ਕੱਢਾਂ।
ਚਲੋ, ਇੱਕ ਫੋਟੋ।
ਬਾਬਾ ਨਾਨਕਾ,
ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ।
ਸੁਖਚੈਨ ਕੌਰ, ਗਿੱਧਾ ਕੋਚ ਫਲੇੜਾ ਜੀ।
ਸੁਖਚੈਨ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਤੀਆਂ ਹਨਾ ਦਾ ਤਿਉਹਾਰ ਨੇੜੇ ਆ ਗਿਆ, ਤੁਸੀਂ ਕੀ ਕੀ ਪ੍ਰਬੰਧ ਕਰ ਰੱਖੇ ਨੇ, ਕੀ ਕੀ ਭੈਣਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਸਤਿ ਸ਼੍ਰੀ ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਜਿਹੜਾ ਇਹ ਤੀਆਂ ਦਾ ਤਿਉਹਾਰ ਹੈ ਜੀ, ਉਹ ਸਾਡੇ ਪੰਜਾਬ ਦੇ ਵਿੱਚੋਂ ਕਮ ਸੇ ਕਮ ਅਲੋਪ ਹੀ ਹੋ ਚੁੱਕਿਆ, ਕਿਉਂਕਿ ਪਹਿਲਾਂ ਬਹੁਤ ਮਸ਼ਹੂਰ ਸੀ ਲੌਂਗੋਵਾਲ ਦੀਆਂ ਤੀਆਂ, ਜਖੇਪਲ, ਪਰ ਹੁਣ ਇਹ ਜਿਹੜੀਆਂ ਤੀਆਂ ਨੇ ਇਹ ਬਹੁਤ ਜ਼ਿਆਦਾ ਅਲੋਪ ਹੁੰਦੀਆਂ ਜਾ ਰਹੀਆਂ ਨੇ। ਤੇ ਹੁਣ ਇਸ ਵਾਰ ਪਿਛਲੇ 5-6 ਸਾਲਾਂ ਤੋਂ ਮੈਡਮ ਚਰਨਜੀਤ ਕੌਰ ਤੇ ਬਲੀ ਰਾਮ ਜੀ ਵੱਲੋਂ ਜਿਹੜਾ ਬਹੁਤ ਸੋਹਣਾ ਉਪਰਾਲਾ ਕੀਤਾ ਜਾ ਰਿਹਾ ਕਿ ਉਹ ਕੁੜੀਆਂ ਨੂੰ ਇਕੱਠੇ ਕਰ, ਜਿਹੜੀਆਂ ਵਿਆਹੀਆਂ ਹੋਈਆਂ ਕੁੜੀਆਂ ਨੇ ਉਹ ਉਹਨਾਂ ਨੂੰ ਇਕੱਠਾ ਕੀਤਾ ਜਾਂਦਾ, ਜਾਂ ਪਿੰਡ ਦੀਆਂ ਕੁੜੀਆਂ ਨੇਗੀਆਂ ਉਹ ਇਕੱਠੀਆਂ ਹੋ ਜਾਂਦੀਆਂ ਨੇ। ਇਸ ਬਹਾਨੇ ਨਾਲ ਉਹ ਜਿਹੜੇ ਆਪਣੇ ਦੁੱਖ ਸੁੱਖ ਨੇ, ਆਪਣੇ ਅੰਦਰ ਦੇ ਵਲਵਲੇ ਨੇਗੇ, ਉਹਨਾਂ ਨੂੰ ਇੱਕ ਦੂਸਰੇ ਨਾਲ ਸਾਂਝਾ ਕਰਦੀਆਂ ਨੇ। ਮੈਂ ਇਹ ਗੁਜ਼ਾਰਿਸ਼ ਕਰਦੀ ਹਾਂ ਸਾਰੇ ਪਿੰਡਾਂ 'ਚ ਵੀ ਘੱਟੋ ਘੱਟ, ਜੇ ਜ਼ਿਆਦਾ ਨਹੀਂ, ਤੁਸੀਂ ਘੱਟੋ ਘੱਟ 4 ਦਿਨ ਜਾਂ 5 ਦਿਨ ਘੱਟੋ ਘੱਟ ਇਹ ਤੀਆਂ ਦਾ ਤਿਉਹਾਰ ਹੈ ਜਿਹੜਾ ਹਰ ਇੱਕ ਦੇ ਪਿੰਡ ਦੇ ਵਿੱਚ ਹੋਣਾ ਚਾਹੀਦਾ, ਤਾਂ ਕਿ ਜਿਹੜੀਆਂ ਸਾਡੀਆਂ ਬੱਚੀਆਂ ਨੇਗੀਆਂ, ਜਿਹੜੀਆਂ ਸਾਡੀਆਂ ਮਾਤਾਵਾਂ ਨੇਗੀਆਂ, ਉਹ ਵੀ ਆਪਣੇ ਜਿਹੜੇ ਅੰਦਰ ਦੇ ਵਲਵਲੇ ਨੇਗੇ ਉਹ ਇੱਕ ਦੂਸਰੇ ਨਾਲ ਸ਼ੇਅਰ ਕਰ ਸਕਣ, ਇੱਕ ਦੂਸਰੇ ਨਾਲ ਸਾਂਝੇ ਕਰ ਸਕਣ। ਇਹ ਬੋਲੀਆਂ ਦੇ ਵਿੱਚ ਵੀ ਆਉਂਦਾ, ਕਹਿੰਦੇ ਹੱਸ ਵੇ ਮਨਾ, ਖੇਡ ਵੇ ਮਨਾ, ਇਸੇ ਜੱਗ ਤੇ ਨਹੀਂ ਆਉਣਾ ਫੇਰ ਵੇ ਮਨਾ। ਵੀ ਇਹ ਜਿਹੜਾ ਸਾਡੀ ਜ਼ਿੰਦਗੀ ਹੈ, ਸਾਡੀ ਬਿਲਕੁਲ ਛੋਟੀ ਜਿਹੀ ਜ਼ਿੰਦਗੀ ਹੈ, ਕਿਉਂ ਨਾ ਅਸੀਂ ਇਹਨੂੰ ਇੱਕ ਦੂਸਰੇ ਨਾਲ ਗੱਲਾਂ ਕਰਕੇ, ਇੱਕ ਦੂਸਰੇ ਦੇ ਦੁੱਖ ਸਾਂਝੇ ਕਰਕੇ, ਇੱਕ ਦੂਸਰੇ ਨਾਲ ਗੱਲਾਂ ਬਾਤਾਂ ਕਰਕੇ ਅਸੀਂ ਆਪਣੇ ਇਸ ਛੋਟੀ ਜਿਹੀ ਜ਼ਿੰਦਗੀ ਨੂੰ ਬਹੁਤ ਸੋਹਣਾ ਬਣਾ ਲਈਏ। ਤਾਂ ਇਹ ਜਿਹੜਾ ਤਿਉਹਾਰ ਹੈ 5-6 ਸਾਲਾਂ ਤੋਂ ਮੈਡਮ ਚਰਨਜੀਤ ਕੌਰ ਵੱਲੋਂ ਕਰਵਾਇਆ ਜਾ ਰਿਹਾ ਹੈ। ਇਸ ਸਾਲ ਵੀ 7 ਅਗਸਤ ਤੋਂ ਲੈ ਕੇ 15 ਅਗਸਤ 2024 ਸਾਡੇ ਦਾਣਾ ਮੰਡੀ ਭਾਦੜਾ ਵਿਖੇ ਜਿਹੜਾ ਇਹ ਤਿਉਹਾਰ ਹੈ ਮਨਾਇਆ ਜਾ ਰਿਹਾ। ਮੈਂ ਸਾਰੇ ਹੀ ਭੈਣਾਂ ਨੂੰ, ਬੱਚੀਆਂ ਨੂੰ, ਮਾਤਾਵਾਂ ਨੂੰ ਗੁਜ਼ਾਰਿਸ਼ ਕਰਦੀ ਹਾਂ ਕਿ ਸਾਰੇ ਹੁੰਮ ਹੁਮਾ ਕੇ ਇਸ ਮੇਲੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਿਓ, ਤਾਂ ਕਿ ਜਿਹੜਾ ਇਹ ਤਿਉਹਾਰ ਆ ਬਹੁਤ ਵਧੀਆ ਤਰੀਕੇ ਨਾਲ ਜਿੱਦਾਂ ਪਹਿਲਾਂ ਮਨਾਇਆ ਜਾਂਦਾ ਸੀ, ਇਸ ਸਾਲ ਵੀ ਮਨਾਇਆ ਜਾ ਸਕੇ ਤੇ ਜਿਹੜਾ ਸਾਡਾ ਪੰਜਾਬੀ ਵਿਰਸਾ ਹੈਗਾ ਉਹਨੂੰ ਅਸੀਂ ਸਾਂਭ ਕੇ ਰੱਖ ਸਕੀਏ।
ਕਿੱਥੋਂ ਕਿੱਥੋਂ ਪਿੰਡਾਂ ਜਿਹੜੀਆਂ ਭੈਣਾਂ ਇੱਥੇ ਪਹੁੰਚਦੀਆਂ ਨੇ ਇਸ ਤਿਉਹਾਰ ਦੇ ਵਿੱਚ?
ਤੇ ਇਹ ਤਿਉਹਾਰ ਦੇ ਵਿੱਚ ਜੀ, ਜਿਵੇਂ ਹੁਣ ਮੇਰਾ ਪਿੰਡ ਫਲੇੜਾ, ਮੇਰੇ ਪਿੰਡ ਤੋਂ ਬਹੁਤ ਸਾਰੀਆਂ ਕੁੜੀਆਂ ਆਉਂਦੀਆਂ ਨੇ। ਰੱਤਾ ਹੋ ਗਿਆ, ਦੋਦੜਾ ਹੋ ਗਿਆ, ਬੱਛੂਆਣਾ ਹੋ ਗਿਆ, ਕਣਕਵਾਲ ਹੋ ਗਿਆ, ਛੋਟੀ ਕਣਕਵਾਲ, ਵੱਡੀ ਕਣਕਵਾਲ, ਆਲੇ ਦੁਆਲੇ ਦੇ ਬਹੁਤ ਸਾਰੇ ਪਿੰਡ ਨੇ ਜਿੱਥੋਂ ਇਹ ਭੈਣਾਂ ਜਾਂ ਧੀਆਂ ਸਾਡੀਆਂ ਪਹੁੰਚਦੀਆਂ ਨੇ ਤੇ ਆ ਕੇ ਆਪਦੇ ਜਿਹੜਾ ਹੱਸਦੀਆਂ ਖੇਡਦੀਆਂ ਨੇ ਤੇ ਆਪਦਾ ਦੁੱਖ ਸੁੱਖ ਸਾਂਝਾ ਕਰਦੀਆਂ ਨੇ।
ਇਸ ਵਾਰ ਤੁਹਾਡਾ ਜਿਹੜਾ ਪਲਾਨ ਕੀ ਹੈ, ਇੱਥੇ ਕਿਵੇਂ ਸਿਸਟਮ ਬਣਾ ਰੱਖਿਆ?
ਇਹ ਸਿਸਟਮ ਇਸ ਵਾਰ ਹੈ ਜੀ, ਜਿਵੇਂ ਹੁਣ ਪਹਿਲਾਂ ਪਿਛਲੀ ਵਾਰ ਸਾਡੇ ਡੀਜੇ ਵਗੈਰਾ ਲੱਗਦੇ ਸੀ, ਇਸ ਵਾਰ ਅਸੀਂ ਇਹ ਰੱਖਿਆ ਵੀ ਥੋੜਾ ਮੋਟਾ ਨਾਲ ਵੀ ਜਿਹੜਾ ਸਾਡਾ ਪੰਜਾਬੀ ਸੱਭਿਆਚਾਰ ਹੈ ਨਾ, ਉਹਦੇ ਜਿਵੇਂ ਹੁਣ ਪਹਿਲਾਂ ਕੁੜੀਆਂ ਨੂੰ, ਅੱਜ ਕੱਲ੍ਹ ਦੇ ਬੱਚਿਆਂ ਨੂੰ ਪਿੱਪਲ ਪੱਤੀਆਂ, ਟਿੱਕਾ ਵਗੈਰਾ ਕੁਛ ਨਹੀਂ ਪਤਾ, ਘੱਗਰੇ ਕੀ ਹੁੰਦੇ ਨੇ, ਫੁਲਕਾਰੀਆਂ ਕੀ ਹੁੰਦੀਆਂ ਨੇ, ਬਾਗ ਕੀ ਹੁੰਦੇ ਨੇ। ਤਾਂ ਸਾਨੂੰ ਇਸ ਵਾਰ ਅਸੀਂ ਇਹ ਪਲਾਨ ਕੀਤਾ ਵੀ ਕਿਉਂ ਨਾ ਉਹਨਾਂ ਨੂੰ ਜਿਹੜਾ ਉਹ ਸਾਡਾ ਪੁਰਾਣਾ ਸੱਭਿਆਚਾਰ, ਅੱਜ ਕੱਲ੍ਹ ਦੀਆਂ ਬੱਚਿਆਂ ਨੂੰ ਉਹਦੇ ਬਾਰੇ ਜਾਣੂ ਕਰਾਇਆ ਜਾਵੇ ਤੇ ਥੋੜ੍ਹਾ ਮੋਟਾ ਅਸੀਂ ਛੋਟੇ ਮੋਟੇ ਕੰਪੀਟੀਸ਼ਨ ਰੱਖ ਕੇ ਤਾਂ ਕਿ ਸਾਡੀਆਂ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਜਾ ਸਕੇ, ਉਹਨਾਂ ਨੂੰ ਆਪਣੇ ਪੰਜਾਬੀ ਸੱਭਿਆਚਾਰ ਨਾਲ ਜੋੜਿਆ ਜਾ ਸਕੇ, ਵੀ ਇੱਥੋਂ ਛੋਟੇ ਮੋਟੇ ਮੁਕਾਬਲੇ ਅਸੀਂ ਕਰਵਾ ਕੇ ਤੇ ਉਹਨਾਂ ਦੇ ਪ੍ਰਾਈਜ਼ ਵਗੈਰਾ ਰੱਖੀਏ। ਤੇ ਉਹਨਾਂ ਨੂੰ ਗਿੱਧੇ ਬਾਰੇ, ਜਿਵੇਂ ਹੁਣ ਅੱਜ ਕੱਲ੍ਹ ਬੱਚਿਆਂ ਨੂੰ ਨਹੀਂ ਪਤਾ, ਉਹਨਾਂ ਨੂੰ ਸਿਰਫ ਇਕੱਲਾ ਡੀਜਿਆਂ ਤੇ ਨੱਚਣ ਦਾ ਪਤਾ, ਤਾਂ ਕਿ ਜਿਹੜੀ ਹੁਣ ਡਬਲ ਅੱਡੀ ਕੀ ਹੁੰਦੀ ਆ, ਡਬਲ ਤਾੜੀ ਕੀ ਹੁੰਦੀ ਆ, ਸਿੰਗਲ ਤਾੜੀ ਕੀ ਹੁੰਦੀ ਆ ਗਿੱਧੇ ਦੀ, ਤਾਂ ਇਹਦੇ ਬਾਰੇ ਅਸੀਂ ਬੱਚਿਆਂ ਨੂੰ ਜਾਣੂ ਕਰਵਾ ਸਕੀਏ ਤੇ ਆਪਣੇ ਜਿਹੜਾ ਸਾਡਾ ਸੱਭਿਆਚਾਰ ਆ, ਅਸੀਂ ਉਹਨੂੰ ਬਚਾ ਸਕੀਏ।
ਕੀ ਕਹਿਣਾ ਚਾਹੋਗੇ ਭੈਣਾਂ ਨੂੰ, ਮੈਸੇਜ ਕੀ ਹੈ?
ਮੇਰਾ ਮੈਸੇਜ ਇਹ ਹੈ ਜੀ ਵੀ ਤੁਸੀਂ ਆਪਣੇ ਕੰਮ ਧੰਦੇ ਹੁੰਦੇ ਹੀ ਰਹਿੰਦੇ ਆ, ਕਿਉਂ ਨਾ ਅਸੀਂ ਆਪਣੇ ਲਈ ਟਾਈਮ ਕੱਢੀਏ, ਆਪਣੇ ਲਈ ਥੋੜ੍ਹਾ। ਜੇ ਆਪਾਂ ਸਾਰੇ 24 ਘੰਟਿਆਂ ਦੇ ਵਿੱਚੋਂ 12 ਘੰਟੇ ਕੰਮ ਕਰਦੇ ਹਾਂ ਤਾਂ 1 ਘੰਟਾ ਸਾਨੂੰ ਆਪਣੇ ਲਈ ਵੀ ਕੱਢਣਾ ਚਾਹੀਦਾ। ਤਾਂ ਵੀ ਤੁਸੀਂ ਹੁੰਮ ਹੁਮਾ ਕੇ ਸਾਰੇ ਇਸ ਤੀਆਂ ਦੇ ਤਿਉਹਾਰ ਵਿੱਚ ਸਾਡੇ ਛੋਟੇ ਜਿਹੇ ਕੀਤੇ ਉਪਰਾਲੇ ਵਿੱਚ ਤੁਸੀਂ ਜ਼ਰੂਰ ਸ਼ਿਰਕਤ ਕਰੋ, ਜ਼ਰੂਰ ਆ ਕੇ ਅਸੀਂ ਆਪਣਾ ਆਨੰਦ ਮਾਣੋ। ਤੇ ਆਲੇ ਦੁਆਲੇ ਸਾਰੀਆਂ ਬੀਬੀਆਂ ਭੈਣਾਂ, ਸਾਰਿਆਂ ਮਾਤਾਵਾਂ ਨੂੰ, ਬੱਚਿਆਂ ਨੂੰ ਬੇਨਤੀ ਆ ਕਿ ਸਾਰੇ ਇਸ ਮੇਲੇ ਵਿੱਚ ਹੁੰਮ ਹੁਮਾ ਕੇ ਪਹੁੰਚਿਓ ਜੀ।
ਤੁਹਾਡੇ ਵੱਲੋਂ ਜਿਹੜੇ ਪ੍ਰਬੰਧ ਆ ਸਾਰੇ ਮੁਕੰਮਲ ਕੀਤੇ ਆ?
ਹਾਂਜੀ, ਸਾਰੇ ਮੁਕੰਮਲ ਕੀਤੇ ਜਾਂਦੇ ਨੇ। ਜਿਹੜੇ ਸਾਡੇ ਬੱਚੇ ਹੁਣ ਪਿਛਲੀ ਵਾਰ ਸੀ, ਅਸੀਂ ਜਿਹੜੇ ਸਾਡੀਆਂ ਧੀਆਂ ਜਿਨ੍ਹਾਂ ਦੇ ਭਰਾ ਨਹੀਂ ਹੈਗੇ, ਉਹਨਾਂ ਨੂੰ ਸਾਡੇ ਵੱਲੋਂ ਸੰਧਾਰੇ ਵੀ ਦਿੱਤੇ ਗਏ ਸੀਗੇ। ਤੇ ਇਸ ਵਾਰ ਵੀ ਉਪਰਾਲਾ ਸਾਡਾ ਵੀ ਅਸੀਂ ਇਸ ਵਾਰ ਵੀ ਕਰੀਏ ਤੇ ਸਾਡੀ ਬੇਨਤੀ ਆ ਵੀ ਸਾਰੇ ਹੁੰਮ ਹੁਮਾ ਕੇ ਪਹੁੰਚਣ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਚਰਨਜੀਤ ਕੌਰ, ਪਿੰਡ ਭਾਦੜਾ।
ਕੀ ਕਹਿਣਾ ਚਾਹੋਗੇ, ਜਿਹੜਾ ਤੀਆਂ ਦਾ ਤਿਉਹਾਰ ਹੈ, ਰਲ ਮਿਲ ਕੇ ਭੈਣਾਂ ਮਨਾਉਂਦੇ ਨੇ?
ਪਹਿਲਾਂ ਤੇ ਵੀਰ ਜੀ ਮੇਰੇ ਵੱਲੋਂ ਤੁਹਾਡਾ ਮੇਰੇ ਪਿੰਡ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਹੈ। ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ।
ਕਦੋਂ ਮਨਾਇਆ ਜਿਹੜਾ ਤਿਉਹਾਰ?
ਇਹ ਅਸੀਂ 7 ਅਗਸਤ ਤੋਂ ਅਸੀਂ ਸ਼ੁਰੂ ਕਰਦੇ ਹਾਂ, ਹਰ ਸਾਲ ਮਨਾਉਂਦੇ ਹਾਂ ਤੀਆਂ ਦਾ ਤਿਉਹਾਰ। ਛੇਵਾਂ ਇਹ ਸਾਡਾ ਤੀਆਂ ਦਾ ਮੇਲਾ ਹੈਗਾ ਅਤੇ 7 ਅਗਸਤ ਤੋਂ ਲੈ ਕੇ ਸਾਡਾ 15 ਅਗਸਤ ਤੱਕ ਚੱਲੂਗਾ।
ਕਿੱਥੋਂ ਤੋਂ ਟੀਮਾਂ ਭੈਣ ਜੀ ਭਾਗ ਲੈਂਦੀਆਂ ਤੁਹਾਡੇ?
ਟੀਮਾਂ ਦੇ ਵਿੱਚ ਦੇਖੋ ਆਪਣਾ ਵੀ ਪਿੰਡ ਦੀਆਂ ਕੁੜੀਆਂ ਹੁੰਦੀਆਂ ਨੇ। ਹਾਂਜੀ, ਹਾਂਜੀ, ਪਿੰਡ ਦੀਆਂ ਕੁੜੀਆਂ ਹੁੰਦੀਆਂ ਨੇਗੀਆਂ।
ਕਿਸ ਤਰ੍ਹਾਂ ਤੁਸੀਂ ਮਨਾਉਂਦੇ ਹੋ, ਆਪਾਂ ਗੱਲ ਕਰ ਲਈਏ, ਕੀ ਕੀ ਪ੍ਰਬੰਧ ਹੁੰਦੇ ਆਪਣੇ ਉੱਥੇ ਮੁਕੰਮਲ?
ਪ੍ਰਬੰਧ ਵੀਰ ਜੀ ਦੇਖੋ ਸਾਰੇ ਜਿਵੇਂ ਲਾ ਲਓ ਪਾਣੀ ਪੀਣਾ, ਪਾਣੀ ਦਾ ਪ੍ਰਬੰਧ ਹੁੰਦਾ ਗਾ, ਕਈ ਵਾਰੀ ਲੰਗਰ ਦਾ ਪ੍ਰਬੰਧ ਵੀ ਹੋ ਜਾਂਦਾ ਹੁੰਦਾ, ਜੇ ਕੋਈ ਬਾਹਰੋਂ ਆ ਕੇ ਲਾ ਲਾ ਵੀ ਕਰ ਵੀ ਦਿੰਦਾ ਨਾ ਵੀ ਚਲੋ ਤੀਆਂ ਦਾ ਤਿਉਹਾਰ ਹੈਗਾ, ਇਸ ਤਰ੍ਹਾਂ ਦੇ ਪ੍ਰਬੰਧ ਅਸੀਂ ਵੀ ਕਰਦੇ ਹਾਂ ਹਰ ਸਾਲ।
ਪਿੰਡ ਵੱਲੋਂ ਹੁੰਦਾ ਕਿ ਹੋਰ ਵੀ ਪਿੰਡ?
ਹਾਂਜੀ, ਹਾਂ, ਸਾਰੇ ਨਗਰ ਦੇ ਸਹਿਯੋਗ ਨਾਲ ਹੀ ਹੁੰਦਾ ਹੈਗਾ।
ਬਾਹਰੋਂ ਵੀ ਪਿੰਡ ਦੇ ਆਉਂਦੇ ਹੋਣੇ?
ਬਾਹਰੋਂ ਵੀ ਆ ਜਾਂਦੇ ਨੇ, ਹਾਂਜੀ।
ਕਦੋਂ ਤੋਂ ਡੇਟ ਰੱਖੀ ਜਿਹੜੇ ਪ੍ਰੋਗਰਾਮ ਕਰਾ ਰਹੇ?
7 ਅਗਸਤ ਤੋਂ ਲੈ ਕੇ ਅਸੀਂ ਡੇਟ ਰੱਖੀ। ਨਹੀਂ, ਹਾਂਜੀ, 15 ਅਗਸਤ ਤੱਕ।
ਕਿੱਥੇ ਕਿਉਂ ਰੱਖਿਆ ਸਥਾਨ, ਕਿੱਥੇ ਕਰਦੇ ਹੋ?
ਸਥਾਨ ਵੀਰ ਜੀ ਅਸੀਂ ਦਾਣਾ ਮੰਡੀ ਦੇ ਵਿੱਚ ਕਰਵਾਉਂਦੇ ਹਾਂ ਹਰ ਸਾਲ, ਉੱਥੇ ਹਰ ਸਾਲ ਤੀਆਂ ਹੁੰਦੀਆਂ ਨੇਗੀਆਂ ਬਹੁਤ।
ਕੀ ਕਹਿਣਾ ਚਾਹੋਗੇ ਜਿਹੜੀਆਂ ਭੈਣਾਂ ਇੱਥੋਂ ਵਿਆਹ ਕੇ ਗਈਆਂ ਨੇ, ਕੁਛ ਭੈਣਾਂ ਇੱਥੇ ਵੀ ਹੈਗੀਆਂ, ਉਹਨਾਂ ਵਾਸਤੇ ਕੀ ਮੈਸੇਜ ਹੈ?
ਅਸੀਂ ਮੈਸੇਜ ਵੀਰ ਜੀ, ਉਹ ਦੇਖੋ, ਹਰ ਸਾਲ ਅਸੀਂ ਉਹਨਾਂ ਨੂੰ ਇਨਵਾਈਟ ਕਰਦੇ ਹਾਂ ਤੀਆਂ ਤੇ ਵੀ ਸਾਡੇ ਪਿੰਡ ਤੁਸੀਂ ਆਓ, ਤੀਆਂ ਦਾ ਤਿਉਹਾਰ ਜਿਹੜਾ ਆਪਾਂ ਉਹਨੂੰ ਬਰਕਰਾਰ ਰੱਖੀਏ। ਪੰਜਾਬੀ ਵਿਰਸਾ ਜਿਹੜਾ ਵੀ ਅਲੋਪ ਹੁੰਦਾ ਜਾ ਰਿਹਾ ਪਿੰਡਾਂ ਦੇ ਵਿੱਚ। ਦੇਖੋ, ਅਸੀਂ ਲਾ ਲਓ 5 ਸਾਲ ਹੋ ਗਏ ਤੇ ਸਾਡਾ ਛੇਵਾਂ ਮੇਲਾ ਹੈਗਾ।
ਪੂਰੇ ਨਗਰ ਦੇ ਸਹਿਯੋਗ ਨਾਲ ਕੁੜੀਆਂ ਵੀ ਜਦੋਂ ਆ ਕੇ ਕਹਿੰਦੀਆਂ ਨੇ ਵੀ ਤੁਸੀਂ ਤਿਉਹਾਰ ਮਨਾਇਆ ਕਰੋ, ਅਸੀਂ ਬਹੁਤ ਚਿਰ ਬਾਅਦ ਅਸੀਂ ਇਕੱਠੀਆਂ ਹੁੰਦੀਆਂ, ਕਈ ਕਈ ਸਾਲਾਂ ਦੀਆਂ ਵਿਛੜੀਆਂ ਹੋਈਆਂ ਕੁੜੀਆਂ ਦੇਖੋ ਨਾ, ਜਦੋਂ ਆ ਕੇ ਮਿਲਦੀਆਂ ਨੇਗੀਆਂ ਕਿ ਦਿਲ ਨੂੰ ਕਿੰਨਾ ਸਕੂਨ ਮਿਲਦਾ ਗਾ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਜਿਹੜੇ ਪਿੰਡਾਂ ਦੇ ਵਿੱਚ ਤੀਆਂ ਦਾ ਤਿਉਹਾਰ ਆ ਉਹ ਮਨਾਇਆ ਜਾਵੇ, ਆਪਸ ਵਿੱਚ ਲਾ ਲਾ ਭੈਣਾਂ ਦੀ ਸਾਂਝ ਬਣੀ ਰਹਿੰਦੀ ਹੈ।
ਜਿਸ ਤਰ੍ਹਾਂ ਕਈ ਪਿੰਡਾਂ ਵਿੱਚ ਅਲੋਪ ਹੋ ਗਿਆ, ਤੀਆਂ ਦਾ ਤਿਉਹਾਰ ਨਹੀਂ ਮਨਾਇਆ ਜਾਂਦਾ, ਲੱਗਦਾ ਲੋੜ ਹੈ ਇਸ ਤਰ੍ਹਾਂ ਤਿਉਹਾਰ ਮਨਾਇਆ ਜਾਣਾ, ਜਿਹੜੀਆਂ ਭੈਣਾਂ ਦੇ ਦੁੱਖ ਸੁੱਖ ਹੁੰਦੇ ਆ ਇਕੱਠੇ ਹੋ ਕੇ
ਹਾਂਜੀ, ਲੋੜ ਹੈ ਜੀ, ਬਿਲਕੁਲ ਲੋੜ ਹੈ, ਬਿਲਕੁਲ ਲੋੜ ਹੈ ਜੀ, ਮਨਾਉਣਾ ਚਾਹੀਦਾ ਤੀਆਂ ਦਾ ਤਿਉਹਾਰ। ਮੈਂ ਸਾਰੀਆਂ ਮੇਰੀਆਂ ਭੈਣਾਂ ਨੂੰ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਵੀ ਤੀਆਂ ਦਾ ਤਿਉਹਾਰ ਹੈ ਜੋ ਮਨਾਇਆ ਜਾਵੇ ਹਰੇਕ ਪਿੰਡ ਦੇ ਵਿੱਚ। ਪਿੰਡ ਦੀਆਂ ਧੀਆਂ ਭੈਣਾਂ ਨੂੰਹਾਂ ਜਿਹੜੀਆਂ ਘਰਾਂ ਦੇ ਵਿੱਚ ਵਿਚਾਰੀਆਂ ਸਾਲ ਸਾਲ ਭਰ ਘਰੋਂ ਬਾਹਰ ਹੀ ਨਿਕਲਦੀਆਂ ਨਾ, ਥੋੜ੍ਹਾ ਬਹੁਤਾ ਉਹਨਾਂ ਨੂੰ ਬਾਹਰ ਨਿਕਲਣ ਦਾ ਟਾਈਮ ਵੀ ਮਿਲਦਾ ਅਤੇ ਦੁੱਖ ਸੁੱਖ ਕਰਨ ਦਾ ਟਾਈਮ ਵੀ ਮਿਲਦਾ ਨਾ, ਤੀਆਂ ਦਾ ਤਿਉਹਾਰ ਉਹ ਮਨਾਉਣਾ ਚਾਹੀਦਾ।